ਦੱਸਦੀਏ ਕਿ ਗੁਰਦਾਸਪੁਰ ਪੁਲਿਸ ਵੱਲੋਂ ਯੂੱਧ ਨਸ਼ੇ ਦੇ ਵਿਰੁੱਧ ਮੁਹਿੰਮ ਜਿਹੜੀ ਹੈ ਉਹ ਤਹਿਤ ਹੁਣ 58 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 2 ਕਿਲੋ 805 ਗ੍ਰਾਮ ਹੈਰੋਇਨ ਤੇ 737 ਨਸ਼ੀਲੇ ਕੈਪਸੂਲ, 5 ਪਿਸਟਲ ਸਮੇਤ 86 ਰਾਉਂਡ ਬਰਾਮਦ ਕੀਤੇ ਗਏ ਹਨ। ਤੇ ਇਸ ਦੇ ਬਾਰੇ ਜਾਣਕਾਰੀ ਧਰਮਰਾਜ ਸਿੰਘ ਉਮਰਾ ਨੰਗਲ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ ਹੈ।
ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪਿਛਲੇ 1 ਮਾਰਚ ਤੋਂ ਇਹ ਨਸ਼ਿਆਂ ਦੇ ਵਿਰੁੱਧ ਸਪੈਸ਼ਲ ਅਭਿਆਨ ਸ਼ੁਰੂ ਕੀਤਾ ਗਿਆ, ਜਿਸ ਦੇ ਤਹਿਤ ਮੈਨੂੰ ਗੁਰਦਾਸਪੁਰ ਡਿਸਟ੍ਰਿਕਟ ਸੁਪਰਵਾਈਜ਼ ਕਰਨ ਵਾਸਤੇ ਭੇਜਿਆ ਗਿਆ। ਸੋ ਹੁਣ ਤੱਕ ਗੁਰਦਾਸਪੁਰ ਪੁਲਿਸ ਵੱਲੋਂ 34 ਮੁਕੱਦਮੇ ਜੋ ਐਨਡੀਪੀਐਸ ਦੇ, 8 ਮੁਕੱਦਮੇ ਐਕਸਾਈਜ਼ ਐਕਟ ਦੇ ਔਰ ਆਰਮਜ਼ ਐਕਟ ਦੇ 3 ਮੁਕੱਦਮੇ ਦਰਜ ਕੀਤੇ ਗਏ ਨੇ ਔਰ ਇਹਦੇ ਵਿੱਚ 50 ਦੇ ਕਰੀਬ ਅਸੀਂ ਬੰਦੇ ਅਰੈਸਟ ਕੀਤੇ ਨੇ ਐਨਡੀਪੀਐਸ 'ਚ ਔਰ ਆਰਮਜ਼ ਐਕਟ ਦੇ ਵਿੱਚ, ਇਸੇ ਤਰ੍ਹਾਂ ਐਕਸਾਈਜ਼ ਐਕਟ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ। ਸੋ ਅੱਜ ਕੇਂਦਰੀ ਜੇਲ੍ਹ ਗੁਰਦਾਸਪੁਰ ਦੀ ਸਰਚ ਕਰਾਈ ਗਈ ਸੀ ਔਰ ਉਹਦੇ ਉਪਰੰਤ ਸਾਰਾ ਬਿਊਰਾ ਜਿਹੜਾ ਹੈਗਾ ਤੁਹਾਨੂੰ ਅਸੀਂ ਪ੍ਰੈਸ ਨੂੰ ਲਿਖਤੀ ਦੇ ਚੁੱਕੇ ਹਾਂ ਅਲੱਗ-ਅਲੱਗ ਮੁਕੱਦਮਿਆਂ ਦੀ ਡਿਟੇਲ। ਸੋ ਇਹ ਜਿਹੜਾ ਹੈਗਾ ਬਿਆਨ ਆਉਣ ਵਾਲੇ 15 ਦਿਨ ਵੀ ਇਸੇ ਤਰ੍ਹਾਂ ਚੱਲਦਾ ਰਹੇਗਾ ਔਰ ਮੈਂ ਪਬਲਿਕ ਨੂੰ ਵੀ ਬੇਨਤੀ ਕਰਦਾ ਕਿ ਪੁਲਿਸ ਦਾ ਉਹ ਸਾਥ ਦੇਣ, ਕਿਉਂਕਿ ਇਹ ਨਸ਼ਿਆਂ ਦੇ ਵਿੱਚ ਸਾਡੀ ਨੌਜਵਾਨੀ ਗ੍ਰਸਤ ਹੋ ਰਹੀ ਆ। ਸੋ ਪਬਲਿਕ ਵੀ ਨਾਲ ਮਿਲ ਕੇ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਹਨਾਂ ਲਾਹਨਤਾਂ ਤੋਂ ਦੂਰ ਰਹਿਣਾ ਚਾਹੀਦਾ। ਸੋ ਪ੍ਰੈਸ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਵੀ ਉਹ ਵੀ ਇੱਕ ਪੁਲਿਸ ਔਰ ਪਬਲਿਕ ਦਾ ਪੁਲ ਬਣ ਕੇ ਕੰਮ ਕਰਨ। ਦੇਖੋ ਜੀ, ਜੇ ਅੱਤਵਾਦ ਖਤਮ ਹੋ ਸਕਦਾ,
ਉਹ ਵੀ ਤਾਂ ਨਾਲ ਨਾਲ ਵੀ ਹੋਇਆ।
ਠੀਕ ਹੈ, ਉਹ ਉਦੋਂ ਵੀ ਜਿੰਨਾ ਚਿਰ ਪੁਲਿਸ ਪਬਲਿਕ ਦੇ ਨਾਲ, ਜਦੋਂ ਪੁਲਿਸ ਨਹੀਂ, ਪਬਲਿਕ ਸੌਰੀ ਪੁਲਿਸ ਨਾਲ ਨਹੀਂ ਖੜੀ, ਜਿੰਨਾ ਚਿਰ ਉਹ ਵੀ ਨਹੀਂ ਖਤਮ ਹੋਇਆ ਸੀਗਾ। ਜਦੋਂ ਪਬਲਿਕ ਉੱਠੀ ਤੇ ਅੱਤਵਾਦ ਵੀ ਖਤਮ ਹੋ ਗਿਆ ਸੀ।
ਜਦੋਂ ਲੋਕੀ ਖੜੇ ਹੋਏ।
ਹੁਣ ਤੇ ਸਾਧਨ ਬੜੇ ਨੇ।
ਜਿਹੜੇ ਬਲਾਸਟ ਹੋ ਰਹੇ ਆ ਜੀ, ਉਹ ਧਿਆਨ ਭਟਕਾਉਣ ਵਾਸਤੇ ਹੈ ਜਾਂ ਉਹ ਵੀ ਕੋਈ ਗਿਣੀ ਮਿੱਥੀ ਸਾਜ਼ਿਸ਼ ਹੈ ਜੀ? ਅੱਜ ਵੀ ਜਲੰਧਰ 'ਚ ਬਲਾਸਟ ਹੋਇਆ।
ਇਹ ਜਿਸ ਤਰ੍ਹਾਂ ਜੀ ਤੁਸੀਂ ਦੇਖਿਆ ਹੋਣਾ, ਪਿਛਲੇ ਸਮੇਂ 'ਚ ਪੁਲਿਸ ਨੇ ਕਾਫੀ ਨਸ਼ਿਆਂ ਦੇ ਸੌਦਾਗਰ ਜਿਹੜੇ ਫੜੇ ਨੇ। ਆਈਐਸਆਈ ਜਿਸ ਦਾ ਮਕਸਦ ਆ ਕਿ ਨਸ਼ਿਆਂ ਦੀ ਆੜ ਦੇ ਵਿੱਚ ਉਹ ਆਪਣੇ ਮਨਸੂਬੇ 'ਚ ਕਾਮਯਾਬ ਰਹਿੰਦੀ ਆ, ਕਿਉਂਕਿ ਉਹਨਾਂ ਦਾ ਕੰਮ ਆ ਗੜਬੜੀ ਫੈਲਾਉਣਾ ਪੰਜਾਬ 'ਚ। ਹੁਣ ਵੀ ਜਿਹੜਾ ਚੱਲ ਰਿਹਾ ਕਿ ਇਹ ਜਦੋਂ ਪੁਲਿਸ ਦਾ ਧਿਆਨ ਭਟਕਾਉਣ ਵਾਸਤੇ, ਪੁਲਿਸ ਨੂੰ ਡਿਮੋਰਲਾਈਜ਼ ਕਰਨ ਵਾਸਤੇ ਇੱਕ ਕੋਸ਼ਿਸ਼ ਕਰਦੇ ਨੇ, ਪਰ ਤੁਸੀਂ ਦੇਖਿਆ ਹੋਣਾ ਕਿ ਜਿੰਨੇ ਵੀ ਬਲਾਸਟ ਹੋਏ ਨੇ ਬਟਾਲੇ 'ਚ, ਅੰਮ੍ਰਿਤਸਰ ਦੇ ਵਿੱਚ, ਉਹ ਸਾਰੇ ਬੰਦੇ ਫੜੇ ਗਏ ਨੇ। ਕੱਲ੍ਹ ਵੀ ਜਿਹੜਾ ਅੰਮ੍ਰਿਤਸਰ ਬਲਾਸਟ ਹੋਇਆ, ਉਸ ਦੀ ਇੱਕ ਕੜੀ ਦੇ ਵਿੱਚ ਬਿਹਾਰ ਤੋਂ 3 ਬੰਦੇ ਕਾਬੂ ਕੀਤੇ ਗਏ ਨੇ। ਸੋ ਇਸ ਤਰ੍ਹਾਂ ਦੀ ਮਤਲਬ ਕੋਈ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ।
ਅੱਜ ਫੇਰ ਜਲੰਧਰ ਹੋ ਗਿਆ ਸਰ ਹੁਣੇ।
ਕੋਈ ਗੱਲ ਨਹੀਂ, ਉਹ ਵੀ ਮਿਲ ਜਾਏਗਾ ਜੀ। ਪੁਲਿਸ ਤੇ ਆਪਣੀ ਡਿਊਟੀ ਕਰ ਰਹੀ ਹੈ, ਉਹ ਵੀ ਟਰੇਸ ਕਰ ਲਾਂਗੇ ਜੀ।
ਪੁਲਿਸ ਦਾ ਡਰ ਘੱਟ ਹੈ ਜੀ ਲੋਕਾਂ ਨੂੰ।
ਕਿਉਂਕਿ ਦਿਨੋਂ ਦਿਨ ਦਿਨੋਂ ਦਿਨ ਗੈਂਗਸਟਰ ਨਸ਼ੇ ਮਤਲਬ ਪਿਛਲੇ 20 ਸਾਲ ਤੋਂ ਚੱਲੇ ਹੁਣ ਤੱਕ ਤੇ ਵੱਧਦਾ ਹੀ ਆਇਆ, ਬਾਕੀ ਕਿਤੇ ਵੀ ਸਟੇਜ ਤੇ ਘਟਦਾ ਨਹੀਂ ਆਇਆ, ਘਟਿਆ ਨਹੀਂ ਕਿਤੇ। ਕਿਉਂਕਿ ਪਹਿਲਾਂ ਲੋਕਾਂ ਨੂੰ ਲਿਮਟਿਡ ਚੀਜ਼ਾਂ ਦਾ ਪਤਾ ਸੀ ਨਸ਼ਿਆਂ ਦਾ।
ਮੈਂ ਤਾਂ ਹੀ ਤੁਹਾਨੂੰ ਬੇਨਤੀ ਕਰ ਰਿਹਾ ਨਾ ਕਿ ਵੀ ਇਹਦੇ 'ਚ ਜਿੰਨਾ ਚਿਰ ਪੇਰੈਂਟਸ ਨਹੀਂ ਖੜਦੇ ਤੇ ਪੁਲਿਸ ਕਲੇ ਪੁਲਿਸ ਕੋਲ ਜੰਤਰ ਤੇ ਕੋਈ ਲੱਗਿਆ ਨਹੀਂ।
ਪਬਲਿਕ
ਸੋ ਇਹ ਸਮਾਜ ਖੜੇਗਾ ਤੇ ਤਾਂ ਹੀ ਪੁਲਿਸ ਕਾਮਯਾਬ ਹੋਏਗੀ।
ਮਤਲਬ ਪਬਲਿਕ ਦਾ ਸਾਥ।
ਪਬਲਿਕ ਦਾ ਜ਼ਰੂਰੀ ਹੈ ਜੀ ਸਾਥ।